ਮੇਰਾ ਨਾਮ ਰਜਨੀ ਹੈ, ਮੇਰਾ ਇੰਦਰਪਾਲ ਮਲਹੋਤਰਾ ਮੈਂ ਹਸਬੈਂਡ।
ਕਿਹੜੀ ਜਗ੍ਹਾ ਘਰ ਹੈਗਾ ਆਪਣਾ?
ਇਹੀ
ਇਹ ਮਕਾਨ ਸਾਡਾ।
ਕਿਰਾਏਦਾਰਾਂ ਨੇ ਬਹੁਤ ਪਰੇਸ਼ਾਨ ਕਰੀ ਰੱਖਿਆ ਉਹਨਾਂ ਨੂੰ। ਕਿਰਾਏਦਾਰਾਂ ਦੀ ਵਜ੍ਹਾ ਕਰਕੇ ਇਹਨੇ ਸੁਸਾਈਡ ਕੀਤਾ।
ਕੀ ਨਾਮ ਤੁਹਾਡਾ ਜੀ?
ਹਾਂਜੀ, ਬਿੱਟੂ ਜੀ।
ਭਾਜੀ, ਜਿਨ੍ਹਾਂ ਨੇ ਸੁਸਾਈਡ ਕੀਤਾ ਹੈ, ਕੌਣ ਹੈ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੈ ਤੇ ਕਿੰਨੀ ਉਮਰ ਹੈਗੀ ਹੈ?
ਇਹਨਾਂ ਦੀ ਉਮਰ ਲਮਸਮ 45 ਸਾਲ ਦੀ ਹੋਣੀ ਹੈ।
ਕੀ ਨਾਮ ਕੀ ਸੀਗਾ?
ਬਿੱਟੂ ਮਲਹੋਤਰਾ ਜੀ।
ਅੱਛਾ, ਤੇ ਸੁਸਾਈਡ ਕਰਨ ਦਾ ਕਾਰਨ ਕੀ ਹੈ?
ਕਿਰਾਏਦਾਰਾਂ ਦੇ ਕਰਕੇ ਪਰੇਸ਼ਾਨ ਕਰ ਹੋਈ, ਉਹਦੇ ਕਰਕੇ ਉਹਨੇ ਇਹ ਮਾੜਾ ਕਰਮ ਕੀਤਾ।
ਅੱਛਾ, ਤੇ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਸੀਗੇ?
ਇਹ 25-30 ਸਾਲ ਤੋਂ ਰਹਿ ਰਹੇ ਲਮਸਮ।
ਅੱਛਾ, ਕਿਹੜਾ ਮਹੱਲਾ ਕਿਹੜਾ ਪੈਂਦਾ ਹੈ?
ਰਮੇਸ਼ ਨਗਰ ਪੈ ਜਾਂਦਾ ਜੀ।
ਅੱਛਾ, ਤੇ ਕਿਰਾਏਦਾਰਾਂ ਦੇ?
ਕਿਰਾਏਦਾਰਾਂ ਨੇ ਬਹੁਤ ਪਰੇਸ਼ਾਨ ਕਰੀ ਰੱਖਿਆ ਉਹਨਾਂ ਨੂੰ। ਕਿਰਾਏਦਾਰਾਂ ਦੀ ਵਜ੍ਹਾ ਕਰਕੇ ਇਹਨੇ ਸੁਸਾਈਡ ਕੀਤਾ।
ਅੱਛਾ, ਕੋਈ ਲੜਾਈ ਝਗੜਾ ਵੀ ਹੋਇਆ?
ਹਾਂਜੀ, ਕੇਸ ਚੱਲਦਾ ਪਿਆ ਸੀ, ਕੈਮਰੇ ਕੁਮਰੇ, ਉਹਨਾਂ ਨੇ ਬਹੁਤ ਪਰੇਸ਼ਾਨ ਕਰ ਰਿਹਾ ਸੀ। ਮਕਾਨ ਤੇ ਕਬਜ਼ਾ ਕਰ ਲਿਆ ਸੀ ਉਹਨਾਂ ਨੇ।
ਅੱਛਾ, ਮਤਲਬ ਪ੍ਰਵਾਸੀ ਜਾਂ ਪੰਜਾਬੀ ਸੀਗੇ ਤੇ?
ਪੰਜਾਬੀ ਬੰਦੇ ਸੀ।
ਅੱਛਾ, ਕੀ ਨਾਮ ਕੀ ਸੀ ਇਹਨਾਂ ਦਾ?
ਬਿੱਟੂ ਮਲਹੋਤਰਾ ਜੀ।
ਬਿੱਟੂ ਮਲਹੋਤਰਾ ਸੀਗਾ ਨਾਮ?
ਹਾਂਜੀ।
ਠੀਕ ਹੈ। ਉਮਰ ਕਿੰਨੀ ਸੀ ਇਹਨਾਂ ਦੀ?
45 ਕੁ ਸਾਲ ਦੀ ਹੋਣੀ ਹੈ ਜੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜ ਰਾਣੀ।
ਅੱਛਾ ਮਾਤਾ ਜੀ, ਕਿਹੜੀ ਜਗ੍ਹਾ ਹੈਗੀ ਹੈ ਤੇ ਜਿਨ੍ਹਾਂ ਨੇ ਸੁਸਾਈਡ ਕੀਤਾ ਕੌਣ ਹੈਗੇ ਆ, ਕਿੰਨਾ ਕਾਰਨਾਂ ਕਰਕੇ ਇਹਨਾਂ ਦੇ?
ਦੇਖੋ ਜੀ, ਅਸੀਂ ਮਹੱਲੇਦਾਰੀ ਆ, ਦੂਰੋਂ ਪਰੋਂ ਰਿਸ਼ਤੇਦਾਰੀ ਪੈਂਦੀ ਹੈ। ਇਹ ਇਹਨਾਂ ਦਾ ਬਹੁਤ ਚਿਰ ਦੇ ਮਕਾਨ 'ਚ ਰਹਿੰਦੇ ਸੀ, ਇਹਨਾਂ ਨੇ ਕਬਜ਼ਾ ਕੀਤਾ ਹੋਇਆ ਉੱਤੇ। ਕੇਸ ਕਿਰਾਏਦਾਰਾਂ ਨੇ।
ਕਬਜ਼ਾ ਕੀਤਾ ਹੋਇਆ ਸੀ? ਅੱਛਾ, ਕਿਰਾਏਦਾਰਾਂ ਨੇ।
ਤੇ ਇਹਨਾਂ ਦਾ ਕੇਸ ਵੀ ਕਿਰਾਏਦਾਰਾਂ ਦਾ ਚੱਲਦਾ ਸੀ। ਬਹੁਤ ਵਾਰੀ ਮਹੱਲੇ ਵਾਲਿਆਂ ਨੇ ਪੰਚਾਇਤਾਂ ਇਕੱਠੀਆਂ ਹੋਈਆਂ, ਮਹੱਲੇ ਵਾਲਿਆਂ ਨੇ ਵੀ ਕਿਹਾ ਹੱਥ ਜੋੜ ਕੇ ਵੀ ਤੁਸੀਂ ਖਾਲੀ ਕਰ ਦਿਓ, ਵੀ ਉਹ ਗਰੀਬ ਬੰਦਾ, ਉਹਦੇ ਅੱਲੇ ਪੱਲੇ ਕੱਖ ਨਹੀਂ ਹੈ ਤੇ ਮਤਲਬ ਉਹਦਾ ਬਹੁਤ ਬੁਰਾ ਹਾਲ ਹੈ। ਇਹ ਮਹੱਲੇ ਦੇ ਆਖੇ ਨਹੀਂ ਲੱਗੇ, ਕਹਿੰਦੇ ਇਹੋ ਜਿਹੇ ਕੇਸ ਅਸੀਂ ਕਰਦੇ ਰਹਿੰਦੇ, ਸਾਨੂੰ 2 ਲੱਖ 3 ਲੱਖ ਰੁਪਈਆ ਦਿਓ, ਫਿਰ ਅਸੀਂ ਖਾਲੀ ਕਰਾਂਗੇ। ਮਤਲਬ ਇਹਨਾਂ ਮਹੱਲੇ ਦੀ ਇੱਕ ਨਹੀਂ ਸੁਣੀ ਹੈਗੀ ਜੀ, ਸਾਰੇ ਮਹੱਲੇ ਨੂੰ ਪਤਾ ਹੈ। ਅਸੀਂ ਵੀ ਕਿਹਾ, ਅੱਗੋਂ ਕਹਿੰਦੀ ਇਹੋ ਜਿਹੇ ਤਾਂ ਕੇਸ ਚੱਲਦੇ ਰਹਿੰਦੇ, ਜਿਹੜੇ ਕੇਸ ਕੀਤੇ ਸਾਨੂੰ ਕੋਈ ਪਰਵਾਹ ਨਹੀਂ ਹੈਗੀ ਕੇਸਾਂ ਦੀ। ਇਹਨਾਂ ਕੁੜੀਆਂ ਨੂੰ ਇਹਨਾਂ ਨੂੰ ਧਮਕੀਆਂ ਦਿੰਦੇ ਰਹਿੰਦੇ ਸੀਗੇ ਵੀ ਜਦੋਂ ਘਰ ਆਉਂਦੀਆਂ ਨੇ ਉਦੋਂ ਇਹਨਾਂ ਨੂੰ ਤੰਗ ਕਰਦੀਆਂ ਨੇ, ਪਰੇਸ਼ਾਨ ਕਰਦੀਆਂ, ਇਹ ਘਰੋਂ ਭੱਜ ਜਾਂਦੀਆਂ, ਇਹਨਾਂ ਨੂੰ ਘਰ ਖੜਨ ਦਿੰਦੀਆਂ ਹੀ ਨਹੀਂ ਹੈਗੀਆਂ। ਹੁਣ ਆਹ 4-5 ਦਿਨ ਹੋ ਗਏ, ਵੀਰਵਾਰ ਤੋਂ ਇਹ ਚਲਾ ਗਈ ਸੀ, ਇਹਦੀ ਭੈਣ ਆਈ, ਭੈਣ ਆਈ, ਉਹ ਲੈ ਗਈ। ਇਹ ਗਲੀ ਦੇ ਸਾਹਮਣੇ, ਅਸੀਂ ਦੂਰ ਰਹਿੰਦੇ ਆ, ਸਾਡੇ ਸਾਹਮਣੇ ਗਏ, ਮਤਲਬ ਇਹ ਭੈਣ ਜੀ ਤੇਰੇ ਲੱਗਦੇ ਆ, ਉਹ ਲੈ ਕੇ ਗਏ। ਇਹਨੂੰ ਡਾਕਟਰਾਂ ਨੇ ਜਵਾਬ ਦਿੱਤਾ ਹੋਇਆ, ਹਾਰਟ ਦੀ ਮਰੀਜ਼ ਹੈ ਤੇ ਇਹ ਬੱਚੇ ਲੈ ਕੇ ਇਹਦੀ ਭੈਣ ਲੈ ਗਈ ਭਨੂਜਾ, ਅੱਜ 5-4 ਦਿਨ ਹੋ ਗਏ ਨੇ। ਇਹ ਮਗਰ ਕੱਲਾ ਸੀਗਾ। ਇਹ ਪਰਸੋਂ ਵੀ ਕਿਤੇ ਸੁਣਨ ਚ ਆਈ ਲੜਾਈ ਇਹਦੀ ਹੋਈ ਹੈ ਵੀ ਇਹਨੇ ਗਾਲਾਂ ਗੁਲਾ ਕੱਢੀਆਂ ਨੇ। ਬਾਕੀ ਇਹ ਨਹੀਂ ਪਤਾ, ਰੱਬ ਜਾਣੇ ਹੁਣ ਉਤਲੇ ਨੂੰ ਵੀ ਇਹਨਾਂ ਨੇ ਮਾਰ ਕੇ ਟੰਗਿਆ ਕਿ ਵੈਸੇ ਉਹਨੇ ਆਪ ਖੁਦਕੁਸ਼ੀ ਕੀਤੀ ਹੈ, ਪਰ ਇਹਨਾਂ ਦੇ ਦੁੱਖੋਂ ਕੀਤੀ ਉਹਨੇ ਮਕਾਨ ਤੋਂ।
ਕੁੜੀ ਬੇਹੋਸ਼ ਹੋ ਗਈ ਆ।
ਅੱਛਾ।
ਮਾਰ ਫੁੱਲੀ।
ਇਹ ਜਿਨ੍ਹਾਂ ਨੇ ਸੁਸਾਈਡ ਕੀਤਾ ਵਾ, ਉਹਨਾਂ ਦਾ ਨਾਮ ਕੀ ਹੈ?
ਉਹਦਾ ਨਾਂ ਤੇ ਮੈਨੂੰ ਵੀ, ਇਹਦੇ ਜਵਾਈ ਇੱਕ ਮੋਹਣੀ ਹੈ, ਇੱਕ ਹੋਰ ਨਾਂ ਕੀ ਹੈ?
ਨਾ ਸੁਰਿੰਦਰ ਸਿੰਘ ਆ ਜੀ।
ਜੀ, ਕਿਹੜਾ ਮਹੱਲਾ ਹੈਗਾ ਜਿੱਥੇ ਸੁਸਾਈਡ ਹੋਇਆ ਵਾ?
ਇਹ ਨਿਊ ਰਮੇਸ਼ ਨਗਰ ਆ ਜੀ।
ਅੱਛਾ ਜੀ, ਜਿਨ੍ਹਾਂ ਨੇ ਸੁਸਾਈਡ ਕੀਤਾ, ਕੀ ਨਾਮ ਹੈ ਇਹਨਾਂ ਦਾ ਤੇ ਕੀ ਉਮਰ ਹੈਗੀ ਹੈ?
ਇਹਦਾ ਨਾਂ ਬਿੱਟੂ ਕਹਿੰਦੇ ਸੀ, ਮੇਰਾ ਖਿਆਲ ਆ ਵੀ ਮਲਹੋਤਰਾ ਬਿੱਟੂ।
ਅੱਛਾ ਜੀ।
ਤੇ ਉਮਰ ਮੇਰਾ ਖਿਆਲ ਹੈ ਇਹਨਾਂ ਦੀ 50 ਕੁ ਸਾਲ ਦੇ ਕਰੀਬ ਹੋਊ।
ਅੱਛਾ ਜੀ।
50 55 ਦੇ।
ਕਿੰਨਾ ਕਾਰਨਾਂ ਕਰਕੇ ਇਹਨਾਂ ਨੇ ਸੁਸਾਈਡ ਕੀਤਾ ਹੈ?
ਇਹਨਾਂ ਦਾ ਜੀ ਪਹਿਲੇ ਪੰਚਾਇਤ ਹੋਈ ਸੀ, ਮੈਨੂੰ ਪਤਾ ਲੱਗਾ ਸੀ, ਮੈਂ ਵੀ ਪੰਚਾਇਤ ਦੇ ਵਿੱਚ ਆਇਆ ਸੀ ਤੇ ਉਸ ਪੰਚਾਇਤ ਦੇ ਵਿੱਚ ਉਹਨਾਂ ਨੂੰ ਵੀ ਬੁਲਾਇਆ ਸੀ।
ਅੱਛਾ ਜੀ।
ਸਾਰਾ ਮਹੱਲੇ ਵਾਲੇ ਤਕਰੀਬਨ ਇਕੱਠੇ ਹੋਏ ਸੀ। ਇਹਨਾਂ ਨੂੰ ਬੇਨਤੀ ਕੀਤੀ ਅਸੀਂ ਹੱਥ ਜੋੜ ਕੇ ਵੀ ਚਲੋ ਇਹ ਗਰੀਬ ਬੰਦੇ ਆ, ਇਹ ਵਿਚਾਰੇ ਕੁਛ ਨਹੀਂ ਕਰ ਸਕਦੇ, ਨਾ ਕੋਰਟ ਕੇਸ ਕਰ ਲੜ ਸਕਦੇ ਆ, ਨਾ ਕਿਤੇ ਪਾਸੇ ਜਾ ਸਕਦੇ, ਸਿੱਧ ਪੱਧਰੇ ਬੰਦੇ ਆ, ਵੀ ਤੁਸੀਂ ਇਹਨਾਂ ਦਾ ਜਿਹੜਾ ਕਬਜ਼ਾ ਕੀਤਾ ਉਹਨੂੰ ਛੱਡ ਦਿਓ। ਉਹ ਬੰਦੇ ਨੇ ਸਾਡੀ ਗੱਲ ਨਹੀਂ ਸੁਣੀ ਜੀ। ਸਾਰੀ ਪੰਚਾਇਤ ਬੈਠੀ ਸੀ ਤੇ ਇੰਨੇ ਕੁ ਪਰੇਸ਼ਾਨ ਸੀ। ਇਹਨਾਂ ਦੇ ਰਿਸ਼ਤੇਦਾਰ ਮੇਰੇ ਕੋਲ ਮੇਰੇ ਬਿਲਕੁਲ ਸਾਹਮਣੇ ਰਹਿੰਦੇ ਆ। ਇਹਨਾਂ ਦੇ ਬੱਚੇ ਉੱਥੇ ਕਦੀ ਲੁਕਦੇ ਸੀ, ਕਦੀ ਦੂਏ ਰਿਸ਼ਤੇਦਾਰਾਂ 'ਚ ਜਾਂਦੇ ਨੇ, ਕਿਉਂਕਿ ਉਹ ਪਰੇਸ਼ਾਨ ਕਰਦੇ ਸੀ। ਇੱਕ ਲੜਕੀ ਨੇ ਤਾਂ ਉਹਨਾਂ ਦੀ ਦੱਸਿਆ ਕਿ ਵੀ ਜੇ ਮੈਂ ਆਉਂਦੀ ਸੀ, ਮੈਨੂੰ ਵੀ ਤੰਗ ਕਰਦੇ ਸੀ। ਮਤਲਬ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਸੀ, ਉਹਨੂੰ ਮਜਬੂਰ ਕਰ ਦਿੱਤਾ ਇਹਨਾਂ ਨੇ ਮਰਨ ਵਾਸਤੇ ਜਾਂ ਇਹਨਾਂ ਨੇ ਮਾਰ ਦਿੱਤਾ।
ਅੱਛਾ ਜੀ, ਤੇ ਅੱਜ ਉਹਨਾਂ ਨੇ ਹੁਣ ਸੁਸਾਈਡ ਕਰ ਲਿਆ, ਕਿਸ ਹਾਲਾਤਾਂ ਵਿੱਚ ਉਹਨਾਂ ਦੀ ਜਿਹੜੀ ਬੋਡੀ ਮਿਲੀ, ਕਿਸ ਤਰੀਕੇ ਨਾਲ ਸੁਸਾਈਡ ਕੀਤਾ ਹੈ?
ਉਹਨਾਂ ਨੇ ਫਾਹਾ ਲਿਆ ਜੀ।
ਫਾਹਾ ਲਿਆ?
ਹਾਂ, ਜਾਂ ਦਿੱਤਾ ਗਿਆ ਜਾਂ ਲਿਆ।
ਕਿਸ ਚੀਜ਼ ਨਾਲ ਫਾਹਾ ਲਿਆ ਤੁਹਾਨੂੰ?
ਉੱਤੋਂ ਕੱਪੜੇ ਨਾਲ ਬੰਨੀ ਪਿਆ ਸੀ।
ਕੱਪੜੇ ਨਾਲ, ਚੁੰਨੀ ਨਾਲ ਜਾਂ ਕਿਸ ਤਰ੍ਹਾਂ?
ਚੁੰਨੀ ਨਾਲ ਸੀ।
ਚੁੰਨੀ ਦੇ ਨਾਲ?
ਹਾਂ, ਚੁੰਨੀ। ਮੇਰਾ ਖਿਆਲ ਆ ਵੀ ਸਵੇਰ ਦਾ ਜਾਂ ਰਾਤ ਦਾ ਫਾਹਾ ਲਿਆ।
ਅੱਛਾ ਜੀ।
ਕਿਉਂਕਿ ਇਹ ਬਨੈਣ ਦੇ ਵਿੱਚ ਸੀ, ਅੰਡਰਵੀਅਰ ਦੇ ਵਿੱਚ ਸੀ।
ਅੱਛਾ ਜੀ।
ਹਾਂ, ਬਿਲਕੁਲ, ਮਤਲਬ ਮੇਰੇ ਹਿਸਾਬ ਨਾਲ ਕਾਫੀ ਦੇਰ ਹੋ ਗਈ ਉਹਨਾਂ ਨੂੰ।
ਅੱਛਾ, ਜੇ ਮੰਨ ਲਓ ਜਿੱਦਾਂ ਤੁਸੀਂ ਦੱਸਦੇ ਹੋ ਕਿ ਇਹਨਾਂ ਨੇ ਸੁਸਾਈਡ ਕੀਤਾ ਵਾ, ਤੁਸੀਂ ਦੱਸ ਰਹੇ ਵੀ ਰਾਤ ਦਾ ਵੀ ਕੀਤਾ, ਘਰ ਦੇ ਵਿੱਚ ਕੋਈ ਨਹੀਂ ਸੀਗਾ?
ਨਹੀਂ, ਇਹਨਾਂ ਦੇ ਪਰ ਬੱਚੇ ਨਾ ਗਏ ਹੋਏ ਸੀ ਕਿਤੇ, ਘਰ ਦੇ ਨੇ ਬਿਮਾਰ ਸੀ ਬੱਚੇ, ਡਰਦੇ ਘਰ ਦੇ ਵਿੱਚ ਨਹੀਂ ਰਹਿੰਦੇ ਸੀ। ਕਿਉਂਕਿ ਇਹ ਧਮਕੀਆਂ ਦਿੰਦੇ ਸੀ।
ਅੱਛਾ, ਬੱਚੇ ਜਿਹੜਾ ਕਿਰਾਏਦਾਰ ਹੈਗਾ ਉਹ ਤੋਂ ਡਰਦੇ ਮਾਰੇ ਘਰੇ ਨਹੀਂ ਜਾਂਦੇ ਸੀ?
ਡਰਦੇ ਸੀ। ਬਿਲਕੁਲ ਡਰਦੇ, ਕਦੀ ਕਿਸੇ ਰਿਸ਼ਤੇਦਾਰ ਦੇ ਰਹਿੰਦੇ ਸੀ, ਕਦੀ ਕਿਸੇ ਰਿਸ਼ਤੇਦਾਰ ਦੇ ਰਹਿੰਦੇ ਸੀ। ਉਹਨਾਂ ਦੇ ਮਨ ਦੇ ਵਿੱਚ ਡਰ ਸੀ ਵੀ ਇਹ ਪਤਾ ਨਹੀਂ ਕੀ ਕਰ ਦੇਣਾ ਇਹਨਾਂ ਨੇ।
ਤੇ ਕਿੰਨੇ ਸਾਲ ਤੋਂ ਇਹ ਮੁਹੱਲੇ 'ਚ ਰਹਿ ਰਹੇ ਨੇ ਆ ਮਲਹੋਤਰਾ ਜੀ?
ਮਲਹੋਤਰਾ ਜੀ ਵੀ ਮੇਰਾ ਖਿਆਲ ਆਵੇ ਇਹ ਤਾਂ ਕਾਫੀ ਦੇਰ ਦੇ ਰਹਿੰਦੇ ਆ। ਹਾਂਜੀ, 20-25 ਸਾਲ ਤੋਂ ਰਹਿੰਦੇ ਆ।
20-25 ਸਾਲ। ਵਾਧੇ ਹੋ ਗਏ।
ਹਾਂ, ਬਾਕੀ ਪਰੇਸ਼ਾਨ।
ਸਰ, ਇਹ ਸੁਸਾਈਡ ਹੋਇਆ ਮੁਹੱਲੇ ਦੇ ਵਿੱਚ, ਇਹ ਕਿਹੜੀ ਜਗ੍ਹਾ ਹੈਗੀ ਹੈ ਤੇ ਕਿੰਨੀ ਉਮਰ ਸੀ ਵਿਅਕਤੀ ਦੀ, ਕੀ ਨਾਮ ਸੀ ਜਿਹੜਾ?
ਇਹ ਨਾ ਮਹੱਲਾ ਉਮੇਸ਼ ਨਗਰ ਆ ਤੇ ਹੁਣੇ ਇਤਲਾਹ ਮਿਲੀ ਸੀ ਕੋਈ ਇੰਦਰਪਾਲ ਮਲਹੋਤਰਾ ਨਾਮ ਦਾ ਬੰਦਾ, ਉਹਨੇ ਆਪਣੇ ਘਰ ਦੇ ਵਿੱਚ ਹੀ ਮਤਲਬ ਸੁਸਾਈਡ ਕੀਤੀ ਆ। ਅਸੀਂ ਆ ਗਏ ਮੌਕੇ ਤੇ ਤੇ ਪਤਾ ਲੱਗਿਆ ਵੀ ਕੋਈ ਕਿਰਾਏਦਾਰ ਨਾਲ ਦੱਸ ਰਹੇ ਨੇ ਕੋਈ ਇਹਦਾ ਚੱਲਦਾ ਸੀ, ਡਿਸਪਿਊਟ ਚੱਲਦਾ ਸੀ ਤੇ ਅਦਾਲਤ ਵਿੱਚ ਵੀ ਇਹਦਾ ਚੱਲਦਾ ਸੀ ਕੋਈ ਮਤਲਬ ਕੇਸ ਵਗੈਰਾ ਕਹਿੰਦੇ ਕੀਤਾ ਹੋਇਆ ਤੇ ਬਾਕੀ ਮੌਕੇ ਤੇ ਦੇਖਦੇ ਹਾਂ, ਜੋ ਜਿਹੜੇ ਤੱਥ ਤਫਤੀਸ਼ ਦੇ ਵਿੱਚ ਆਏ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਕਰਾਂਗੇ।
ਨਹੀਂ, ਮਹੱਲਾ ਨਿਵਾਸੀ ਦੱਸ ਰਹੇ ਕਿ ਕਿਰਾਏਦਾਰਾਂ ਨਾਲ ਜਿਹੜਾ ਕਾਫੀ ਡਿਸਪਿਊਟ ਸੀਗਾ, ਧਮਕੀਆਂ ਵਗੈਰਾ ਦਿੰਦਾ ਸੀਗਾ, ਉਹ ਉਸ ਨੂੰ ਮਤਲਬ ਪਰੇਸ਼ਾਨ ਹੋ ਕੇ ਜਿਹੜਾ ਸੁਸਾਈਡ ਕੀਤਾ ਗਿਆ।
ਹਾਂ, ਦੇਖ ਰਹੇ ਕਰ ਰਹੇ ਹੋ, ਤਫਤੀਸ਼ ਕਰਦੇ ਆ ਨਾ, ਤਫਤੀਸ਼ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਤੇ ਸਰ, ਜਦੋਂ ਪਹੁੰਚੇ ਹੋ ਤੁਸੀਂ, ਕਿਸ ਹਾਲਾਤ ਵਿੱਚ ਬੋਡੀ ਮਿਲੀ?
ਬੋਡੀ ਤੋਂ ਦੂਜੇ ਪੱਖੇ ਦੇ ਨਾਲ ਲਟਕੀ ਹੋਈ ਆ।
ਫਾਹਾ ਲਿਆ ਹੋਇਆ ਸੀਗਾ?
ਹਾਂ।
ਅੱਛਾ, ਕਿਸ ਚੀਜ਼ ਨਾਲ ਫਾਹਾ ਲਿਆ ਸੀ ਸਰ?
ਪੱਖੇ ਦੇ ਨਾਲ।
ਨਹੀਂ, ਪੱਖੇ ਦੇ ਮਤਲਬ ਕਿਸ ਚੀਜ਼ ਨਾਲ, ਗਲੇ 'ਚ ਕੀ ਪਾ ਕੇ? ਚੁੰਨੀ ਸੀ?
ਚੁੰਨੀ, ਚੁੰਨੀ।
ਚੁੰਨੀ ਸੀ?
ਹਾਂ।
ਅੱਛਾ ਜੀ। ਕਿੰਨੀ ਕੁ ਉਮਰ ਸੀਗੀ ਵਿਅਕਤੀ ਦੀ?
ਕਰੀਬ 42 ਸਾਲ।
42 ਸਾਲ। ਸਰ, ਕੀ ਕਾਰਵਾਈ ਕੀ ਕਰਦੇ?
ਦੇਖਦੇ ਹਾਂ, ਤਫਤੀਸ਼ ਕਰਦੇ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਜੋ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ।
ਹਾਂਜੀ।